ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਬਾਥਰੂਮ ਸਾਫ਼ ਕਰਨ ਵਾਲੀ, ਟਾਈਲਾਂ ਵਗੈਰਾ। ਦੇਖੋ ਕਿੰਨਾ ਗੰਦਾ ਇਹ। ਇਹ ਆਪਣੇ ਸਰਕਾਰੀ ਕੁਆਟਰ ਦਾ ਬਾਥਰੂਮ ਹੈ। ਸੋ ਸਭ ਜਿਹੜੇ ਰਹਿੰਦੇ ਨੇ ਕੁਆਟਰਾਂ 'ਚ ਉਹਨਾਂ ਨੂੰ ਪਤਾ ਹੀ ਹੈ ਜੀ ਵੀ ਕੀ ਹਾਲ ਹੁੰਦਾ। ਤੇ ਆਪਾਂ ਇਹਦੀ ਹੁਣ ਸਫਾਈ ਕਰਾਂਗੇ। ਦੇਖੋ ਕਿੰਨਾ ਹੀ ਕੁਛ, ਕਿੰਨੀ ਗੰਦਗੀ ਜੰਮੀ ਪਈ ਹੈ। ਦੇਖੋ ਉੱਪਰ ਤੱਕ ਵੀ। ਇਹ ਆਪਾਂ ਅੱਜ ਸਾਰੀ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਆਪਾਂ ਹੁਣ ਕਰਦੇ ਹਾਂ ਜੀ ਟਾਈਲਾਂ ਸਾਫ਼ ਕਰਨ ਵਾਲਾ ਸੋਲਿਊਸ਼ਨ ਤਿਆਰ। ਸੋ ਉਹਦੇ ਲਈ ਪਹਿਲਾਂ ਆਪਾਂ ਨੂੰ ਦੋ ਚਮਚ ਚਾਹੀਦਾ ਕੋਈ ਵੀ ਸਰਫ। ਆਪਾਂ ਆਪਣੇ ਕੋਲ ਇੱਥੇ ਟਾਈਡ ਸੀ, ਉਹ ਯੂਜ਼ ਕਰ ਰਹੇ ਹਾਂ। ਫਿਰ ਆਪਾਂ ਇਹਦੇ 'ਚ ਪਾਵਾਂਗੇ ਮਿੱਠਾ ਸੋਡਾ, ਇੱਕ ਚਮਚ ਆਪਾਂ ਪਾ ਦਾਂਗੇ ਮਿੱਠਾ ਸੋਡਾ। ਤੇ ਫਿਰ ਆਪਾਂ ਇਹਦੇ ਵਿੱਚ ਹਾਰਪਿਕ ਪਾ ਸਕਦੇ ਹਾਂ, ਪਰ ਮੇਰੇ ਕੋਲੇ ਹਾਰਪਿਕ ਅਲੱਗ ਤੋਂ ਨਵੀਂ ਬੋਟਲ ਹੈ ਨਹੀਂ ਸੀ, ਆਪਾਂ ਪਹਿਲਾਂ ਹੀ ਵਾਸ਼ਰੂਮ 'ਚ ਯੂਜ ਕਰ ਰਹੇ ਹਾਂ, ਸੋ ਆਪਾਂ ਉਹਨੂੰ ਹੁਣ ਦੁਬਾਰਾ ਯੂਜ਼ ਨਹੀਂ ਕਰ ਸਕਦੇ। ਇਹਦੀ ਥਾਂ 'ਤੇ ਆਪਾਂ ਵਿਨੇਗਰ ਪਾ ਸਕਦੇ ਹਾਂ। ਤੇ ਜੇ ਤੁਹਾਡੇ ਕੋਲੇ ਹਾਰਪਿਕ ਦੀ ਨਵੀਂ ਬੋਟਲ ਹੈਗੀ ਆ ਜਾਂ ਅਲੱਗ ਤੋਂ ਤੁਸੀਂ ਰੱਖੀ ਹੋਈ ਹੈ ਤਾਂ ਉਹਨੂੰ ਯੂਜ਼ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਤੁਸੀਂ ਵਿਨੇਗਰ ਪਾ ਦਾਂਗੇ, ਬਸ ਇੰਨਾ ਕੁ। ਇਹਦਾ ਰਿਐਕਸ਼ਨ ਬਹੁਤ ਜਲਦੀ ਹੋਣ ਲੱਗ ਜਾਂਦਾ। ਆਹ ਦੇਖੋ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ। ਤੇ ਫਿਰ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਤੁਹਾਨੂੰ ਇਹ ਲਾ ਕੇ ਵਿਖਾਉਣੇ ਆ। ਜੇ ਤਾਂ ਤੁਹਾਡੇ ਕੋਲੇ ਗਲਵਸ ਹੈਗੇ ਨੇ ਤਾਂ ਯੂਜ਼ ਕਰ ਲਓ, ਤੇ ਜੇ ਤੁਹਾਡੇ ਕੋਲੇ ਨਹੀਂ ਹੈਗੇ ਤਾਂ ਉਦੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕੋਈ ਵੀ ਤੇਲ, ਚਾਹੇ ਨਾਰੀਅਲ ਤੇਲ ਹੈ ਚਾਹੇ ਸਰ੍ਹੋਂ ਦਾ, ਆਪਾਂ ਇੱਦਾਂ ਹੱਥਾਂ 'ਤੇ ਲਾ ਲਾਂਗੇ। ਤੇ ਹੁਣ ਆਪਾਂ ਸ਼ੁਰੂ ਕਰਾਂਗੇ, ਤਾਂ ਕਿ ਨਾ ਇਹ ਇਸੇ ਕਰਕੇ ਲਾਇਆ ਤਾਂ ਕਿ ਆਪਣੇ ਹੱਥਾਂ ਨੂੰ ਕੋਈ ਹਾਨੀ ਨਾ ਪਹੁੰਚੇ। ਸੋ ਕਰਦੇ ਹਾਂ ਇਹ ਵੀਡੀਓ ਸ਼ੁਰੂ। ਹੁਣ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਇੱਦਾਂ ਪਾ ਲਾਂਗੇ ਇਹਦੇ ਉੱਤੇ, ਪੂਰਾ ਚੰਗੀ ਤਰ੍ਹਾਂ ਹੀ ਗਿੱਲਾ ਕਰ ਲਾਂਗੇ। ਇੱਧਰ ਵੀ।
ਦੇਖੋ, ਇੱਥੇ ਇੱਥੇ ਆਪਾਂ ਪਾ ਲਿਆ ਸਾਰੇ ਕਿਤੇ। ਤੇ ਹੁਣ ਆਪਾਂ ਕੋਈ ਵੀ ਬੁਰਸ਼ ਲੈ ਲਓ, ਨਹੀਂ ਹੈਗਾ ਤਾਂ ਸਟੀਲ ਬੁਰਸ਼ ਨਾਲ ਵੀ ਕੰਮ ਚੱਲ ਜੂਗਾ, ਤੇ ਉਹਦੇ ਨਾਲ ਆਪਾਂ ਇੱਦਾਂ ਰਗੜਾਂਗੇ। ਦੇਖੋ, ਜਿਹੜੀ ਤਾਂ ਹੈਗੀ ਆ ਉੱਪਰ ਵਾਲੀ, ਉਹ ਤਾਂ ਦੇਖੋ ਆਸਾਨੀ ਨਾਲ ਹੀ ਨਿਕਲ ਰਹੀ ਹੈ। ਜਿਹੜੀ ਆਹ ਵਾਲੀ ਹੈ, ਇਹ ਔਖੀ ਨਿਕਲੂਗੀ। ਹੁਣ ਮੈਂ ਇਹਨੂੰ ਇੱਕ ਵਾਰੀ ਇੱਥੋਂ ਲੈ ਕੇ ਇੱਥੋਂ ਸਮਾਰ ਕੇ ਰਗੜ ਲਾਂ ਤੇ ਫਿਰ ਤੁਹਾਨੂੰ ਧੋ ਕੇ ਵਿਖਾਉਂਗੀ, ਕਿਉਂ ਫਿਰ ਮੈਂ ਇੱਕ ਹੱਥ ਦੇ ਨਾਲ ਮੈਥੋਂ ਵੀਡੀਓ ਨਹੀਂ ਬਣ ਰਹੀ ਤੇ ਅੱਜ ਨਾ ਹੀ ਕੋਈ ਹੈਲਪ ਕਰਨ ਵਾਲਾ। ਸੋ ਇਹ ਮੈਂ ਤੁਹਾਨੂੰ ਧੋ ਕੇ ਉਦੋਂ ਬਾਅਦ ਦਿਖਾਉਣੀ ਆ। ਆਹ ਦੇਖੋ, ਜਿਹੜਾ ਇਹ ਆਪਣੀ ਨੀਚੇ ਆ ਗਈ ਨਾ, ਇਹ ਸਾਰੀ ਸਰਫ ਵਾਲਾ ਪਾਣੀ ਸੀ ਜਿਹੜਾ ਨੀਚੇ ਆ ਗਿਆ, ਇਹੀ ਆਪਾਂ ਹੁਣ ਇਹ 'ਤੇ ਦੇਖੋ ਕਿੰਨਾ ਲੱਗ ਰਿਹਾ। ਇਸ ਸਾਈਡ ਵਾਸਤੇ ਆਪਾਂ ਤੋਂ ਬਚਿਆ ਨਹੀਂ ਸੀਗਾ, ਤੇ ਆਪਾਂ ਇੱਧਰ ਵੀ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ। ਤੁਸੀਂ ਕੱਪੜੇ ਧੋਣ ਵਾਲੇ ਬੁਰਸ਼ ਨਾਲ ਆਹ ਚੀਜ਼ਾਂ ਵੀ ਸਾਫ਼ ਕਰ ਸਕਦੇ ਹੋ, ਪਰ ਇਹ ਬਹੁਤ ਪੁਰਾਣਾ, ਜਿੱਥੇ ਜਿੱਥੇ ਕੋਈ ਕਲਰ ਹੈ ਪਹਿਲਾਂ ਦਾ ਲੱਗਿਆ ਜਾਂ ਸੀਮਿੰਟ ਆ। ਦੇਖੋ ਇਹ ਵਾਲਾ ਇੱਧਰ ਵੀ ਸੀਮਿੰਟ ਹੈ, ਇਹ ਨਹੀਂ ਉਤਰ ਰਿਹਾ। ਬਾਕੀ ਦੇਖਿਓ, ਧੋਣ ਤੋਂ ਬਾਅਦ ਦੇਖਦੇ ਹਾਂ ਕਿਵੇਂ ਦਾ ਬਣਦਾ। ਹੁਣ ਤੁਹਾਨੂੰ ਵਿਖਾਉਂਦੀ ਹਾਂ ਮੈਂ ਧੋ ਕੇ। ਹੁਣ ਆਪਾਂ ਲਾਈਟ ਲਗਾ ਲਈ, ਹੁਣ ਦੇਖਿਓ ਤੁਸੀਂ, ਪਹਿਲਾਂ ਹਨੇਰੇ 'ਚ ਸਾਫ਼ ਨਹੀਂ ਬਣ ਰਹੀ ਸੀ ਵੀਡੀਓ।
ਹੁਣ ਆਪਣੀਆਂ ਰਹਿ ਗਈਆਂ ਟੂਟੀਆਂ, ਇੱਕ ਦਿਨ ਇਹਨਾਂ ਨੂੰ ਸਾਫ਼ ਕਰਾਂਗੇ, ਕਿਉਂਕਿ ਅੱਜ ਵਾਲਾ ਆਪਣਾ ਸੋਲਿਊਸ਼ਨ ਥੋੜ੍ਹਾ ਘੱਟ ਰਹਿ ਗਿਆ ਸੀਗਾ। ਦੇਖੋ ਜੀ, ਕਿੰਨਾ ਸਾਫ਼ ਹੋ ਗਿਆ ਆਪਣਾ ਬਾਥਰੂਮ। ਜਿਹੜੇ ਤੁਹਾਨੂੰ ਆਹ ਵਾਲੇ ਦਾਗ ਦਿਖ ਰਹੇ ਨੇ ਨਾ, ਇਹ ਵਾਲੇ, ਇਹ ਪਹਿਲਾਂ ਤਾਂ ਵਾਈਟ ਸੀਮਿੰਟ ਭਰਿਆ ਹੋਣਾ, ਉਹ ਕਾਫੀ ਟਾਈਮ ਪੁਰਾਣਾ ਹੋਣਾ, ਇਸੇ ਕਰਕੇ ਹੁਣ ਇਹ ਸਾਫ਼ ਨਹੀਂ ਹੋ ਸਕਦਾ ਅਤੇ ਇਹ ਸੀਮਿੰਟ ਜੰਮਿਆ ਹੋਇਆ। ਆਪਾਂ ਕਦੇ ਫੇਰ ਲਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਆਪਣੀ ਦੇਖੋ ਟਾਈਲਾਂ ਕਿੰਨੀਆਂ ਹੀ ਸਾਫ਼ ਹੋ ਗਈਆਂ। ਜਿੱਥੇ ਜਿੱਥੇ ਤੁਹਾਨੂੰ ਆਹ ਕਿਤੇ ਕਿਤੇ ਦਾਗ ਲੱਗਦੇ ਨੇ, ਇਹ ਰੰਗ ਹੈ ਅਤੇ ਕੁਛ ਸੀਮਿੰਟ ਦੇ ਛਿੱਟੇ ਵੱਜੇ ਹੋਏ ਨੇ। ਇਹ ਆਪਾਂ ਹੌਲੀ ਹੌਲੀ ਜਦੋਂ ਇੱਥੇ ਫੇਰ ਯੂਜ਼ ਕਰਾਂਗੇ, ਕਰਦੇ ਰਹਿੰਦੇ ਹਾਂ ਦੇਖੋ ਬਾਥਰੂਮ ਤਾਂ ਆਪਾਂ ਫੇਰ ਸਾਫ਼। ਹੁਣ ਇਹ ਤਾਂ ਹੈ ਨਹੀਂ ਗਾ ਕਿ ਇੱਕ ਵਾਰਾਂ ਦਾ ਤੁਹਾਨੂੰ ਸੋਲਿਊਸ਼ਨ ਦੱਸਿਆ, ਮੁੜ ਕੇ ਕਦੇ ਧੋਣਾ ਹੀ ਨਹੀਂ ਪੈਂਦਾ, ਆਪਾਂ ਧੋਂਦੇ ਹੀ ਰਹਿੰਦੇ ਹਾਂ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਧੰਨਵਾਦ ਜੀ।